ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਖੜੇ ਹਾਂ ਗੁਰਦੁਆਰਾ ਗੁਰੂਸਰ ਸਾਹਿਬ ਮਹਾਰਾਜ। ਸੋ ਹੁਣ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਨਾਲ ਹੀ ਇੱਥੇ ਬੇਰੀ ਸਾਹਿਬ ਹੈ ਜੀ, ਜਿਹੜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਛੇਵੇਂ ਪਾਤਸ਼ਾਹ, ਉਹਨਾਂ ਨੇ ਇਸ ਬੇਰੀ ਤੇ ਘੋੜੇ ਬੰਨੇ ਸੀ, ਦਿਲਬਾਗ ਤੇ ਗੁਲਬਾਗ। ਦੇਖੋ, ਚਾਰ ਸੌ ਸਾਲ ਪੁਰਾਣੀ ਬੇਰੀ ਹੈ ਜੀ। ਬੇਰੀ ਕਿੱਥੋਂ ਤੱਕ ਫੈਲੀ ਹੋਈ ਹੈ, ਬਹੁਤ ਵੱਡੀ ਬੇਰੀ ਹੈ ਜੀ। ਜੇ ਤੁਸੀਂ ਨਿਗਾਹ ਮਾਰੋਗੇ ਤਾਂ ਇੱਕ ਵਾਰ ਦੇ ਵਿੱਚ ਨਹੀਂ ਦਿਖਦੀ, ਚਾਰੇ ਪਾਸੇ ਦੇਖਣਾ ਪੈਂਦਾ ਗਾ। ਇਤਿਹਾਸਕ ਬੇਰੀ ਹੈ ਜੀ। ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਤੀਸਰੀ ਜੰਗ ਲੜੀ ਸੀ ਸੋਲਾਂ ਸੌ ਚੌਂਤੀ ਈਸਵੀ ਦੇ ਵਿੱਚ, ਜਿਹਦੇ ਵਿੱਚ ਪੈਂਤੀ ਹਜ਼ਾਰ ਮੁਗਲ ਸ਼ਹੀਦ ਹੋਏ ਸੀ, ਬਾਰਾਂ ਸੌ ਤਿਹੱਤਰ ਆਪਣੇ ਸਿੰਘ ਸ਼ਹੀਦ ਹੋ ਗਏ ਸੀਗੇ। ਇਤਿਹਾਸਕ ਜਗ੍ਹਾ ਬਣੀ ਹੋਈ ਹੈ, ਨਾਲ ਹੀ ਗੁਰਦੁਆਰਾ ਸ਼ਹੀਦ ਸਿੰਘ ਬਣਿਆ ਹੋਇਆ, ਜਿੱਥੇ ਗੁਰੂ ਮਹਾਰਾਜ ਜੀ ਨੇ ਮੁਗਲਾਂ ਨੂੰ ਖੂਹ 'ਚ ਦਫਨਾ ਕੇ ਉੱਤੇ ਅੰਗੀਠਾ ਤਿਆਰ ਕਰਕੇ ਆਪਣੇ ਜਿਹੜੇ ਸਿੱਖ ਜਰਨੈਲ ਸੀ, ਭਾਈ ਮੰਝ ਕਟਾਰੂ, ਭਾਈ ਜੇਠਾ ਜੀ, ਭਾਰੂ ਜੀ, ਮਿੰਤੂ ਜੀ, ਉਹਨਾਂ ਨੂੰ ਸੰਸਕਾਰ ਕੀਤਾ ਇੱਥੇ। ਆ ਬੇਰੀ ਤੇ ਨਾਲ ਘੋੜੇ ਬੰਨੇ ਸੀ, ਕਰੋ ਦਰਸ਼ਨ।